ਮੇਰੇ ਨਾਲ ਮੋਹਾਲੀ ਤੋਂ ਟੈਲੀਫੋਨ ਲਾਈਨ ਤੇ ਜੁੜੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ। ਭਾਈ ਸਾਹਿਬ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰਫਤਿਹ ਜੀ। ਭਾਈ ਸਾਹਿਬ, ਕੁਝ ਦਿਨ ਪਹਿਲਾਂ ਇੱਕ ਜਿਹੜਾ ਪੁਰਾਣਾ ਵਾਕਿਆ ਵਾ, ਜਿਹਦੇ 'ਚ ਸਿਰਸਾ ਡੇਰਾ ਦੇ ਮੁਖੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਮਾਫੀ ਦਿੱਤੀ ਗਈ ਸੀ, ਉਸ ਮਸਲੇ ਦੇ ਵਿੱਚ ਅਕਾਲੀ ਦਲ ਦੇ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਸਪਸ਼ਟੀਕਰਨ ਦੇਣ ਵਾਸਤੇ ਤਲਬ ਕੀਤਾ ਗਿਆ ਵਾ।
ਜੀ ਜੀ
ਇੱਕ ਮੰਗ ਉੱਠ ਰਹੀ ਆ ਕਿ ਉਸ ਵੇਲੇ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਗੁਰਬਚਨ ਸਿੰਘ ਨੂੰ ਵੀ ਤਲਬ ਕਰਨਾ ਚਾਹੀਦਾ ਔਰ ਉਹਨਾਂ ਨੂੰ ਉਹਨਾਂ ਤੋਂ ਵੀ ਸਪਸ਼ਟੀਕਰਨ ਮੰਗਣਾ ਚਾਹੀਦਾ।
ਜੀ।
ਤੁਸੀਂ ਇਹਦੇ ਹੱਕ ਦੇ ਵਿੱਚ?
ਦੇਖੋ, ਉਦੋਂ ਸਾਰਾ ਕੁਝ ਹੀ ਪੰਜ ਸਿੰਘ ਜਦੋਂ ਬਾਦਲ ਦੇ ਸ਼ਰਨ ਚ ਆ ਗਏ, ਬਾਦਲ ਦੇ ਕੋਲ ਆ ਗਏ, ਉਹਨਾਂ ਨੇ ਕਿਹਾ ਇਹ ਤੇ ਸਾਈਨ ਕਰੋ, ਜਿਹੜੀ ਚਿੱਠੀ ਬਣਾਈ ਅਸੀਂ ਤੇ ਬਣਾ ਕੇ ਇਹਨਾਂ ਆਪ ਦਿੱਤਾ ਗੁਰਮਤਾ ਤੇ ਉੱਤੇ ਉਹਨਾਂ ਨੇ ਸਾਈਨ ਕਰਵਾਏ ਨੇ।
ਹੂੰ
ਵਿੱਚੇ ਪ੍ਰਧਾਨ ਅਕਾਲੀ ਦਲ ਦਾ ਦੋਸ਼ੀ ਹੈ, ਵਿੱਚੇ ਉਹ ਪੰਜ ਪੰਜ ਸਿੰਘ ਪੂਰੇ ਤੋਂ, ਕੱਲਾ ਕੋਈ ਸਿੱਖ ਨਹੀਂ ਦੋਸ਼ੀ, ਪੰਜਾਂ ਸਿੰਘਾਂ ਦਾ ਗੁਰਮਤਾ ਹੁੰਦਾ ਜਿਹੜਾ ਸਾਈਨ ਹੁੰਦੇ ਪੰਜਾਂ ਸਿੰਘਾਂ ਤੋਂ, ਪੰਚਾਇਤ ਪੂਰੀ ਦੀ ਪੂਰੀ ਬੱਜਰ ਗੁਨਾਹਗਾਰ ਆ ਤੇ ਗਲਤੀ ਦੀ ਗਲਤੀ ਲਈ ਪੂਰੀ ਤਰ੍ਹਾਂ ਦੋਸ਼ੀ ਕੌਮ ਦੀ ਅੱਗੇ, ਕੌਮ ਦੇ ਅੱਗੇ, ਅਕਾਲ ਤਖਤ ਅੱਗੇ। ਤੇ ਇਹ ਜਿਹੜਾ ਅੱਜ ਜਿਹੜਾ ਜੋ ਕੁਛ ਵੀ ਇਹ ਡਰਾਮੇਬਾਜ਼ੀਆਂ ਨੇ, ਅਕਾਲ ਤਖਤ ਸਾਹਿਬ ਜਿਹੜਾ ਨਾ ਤੇ ਉਹਦਾ ਰੁਤਬਾ ਰਿਹਾ ਤੇ ਨਾ ਮਰਿਆਦਾ ਰਹੀ ਕੋਈ, ਨਾ ਜਿਹੜਾ ਜਿੰਨੇ ਉਹ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਰਿਹਾ, ਜਿੰਨੇ ਉਦੋਂ ਸਾਰਾ ਕੁਝ ਜਿਹਦੀ ਦੇਖ ਰੇਖ ਚ ਹੋਇਆ, ਤੇ ਇਹ ਅੱਜ ਅੱਖਾਂ 'ਚ ਘਾਟਾ ਪਾਉਣ ਵਾਲੀਆਂ ਗੱਲਾਂ ਚੱਲ ਰਹੀਆਂ ਨੇ।
ਹੂੰ ਹੂੰ ਭਾਈ ਸਾਹਿਬ, ਤੁਸੀਂ ਕਿਉਂਕਿ ਖੁਦ ਇਸ ਬਹੁਤ ਉੱਚ ਪਦਵੀ ਤੇ ਬਿਰਾਜਮਾਨ ਰਹੇ ਜੇ, ਅੱਗੇ ਕੋਈ ਉਦਾਹਰਣ ਹੈ ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਾਂ ਬਾਕੀ ਜਥੇਦਾਰਾਂ ਨੂੰ ਇਸ ਤਰ੍ਹਾਂ ਸੱਦਿਆ ਗਿਆ ਹੋਵੇ, ਤਲਬ ਕੀਤਾ ਗਿਆ ਹੋਵੇ, ਜਿਵੇਂ ਜਿਵੇਂ ਤੁਸੀਂ ਸੁਝਾਅ ਦੇ ਰਹੇ ਜੇ?
ਜੀ ਦੇਖੋ, ਮਰਿਆਦਾ ਤੇ ਜਿਹੜੀ ਮਰਿਆਦਾ ਦੇ ਵਿੱਚ ਕਿਸੇ ਨੂੰ ਵੀ ਤਲਬ ਕੀਤਾ ਜਾ ਸਕਦਾ। ਫਰਜ਼ ਕਰ ਲਓ ਪੰਜ ਸਿੰਘ ਨੇ ਜਾਂ ਉਹਦੇ ਵਿੱਚ ਜਥੇਦਾਰ ਹੁੰਦਾ ਤੇ ਉਹ ਜੇ ਗਲਤ ਹੋ ਜਾਏ ਜਾਂ ਆਪਣੇ ਅਕੀਦੇ ਤੋਂ ਡੋਲ ਜਾਵੇ ਤੇ ਚਾਰ ਸਿੱਖ ਜਿਹੜੇ ਨੇ ਉਹਨੂੰ ਤਲਬ ਕਰ ਸਕਦੇ, ਇੱਕ ਪੰਜਵੇਂ ਨੂੰ ਨਾਲ ਰਲਾ ਕੇ, ਹੋਰ ਕਿਸੇ ਸਿੱਖ ਨੂੰ ਨਾਲ ਰਲਾ ਕੇ ਪੰਜ ਸਿੰਘ ਉਹਨੂੰ ਤਲਬ ਕਰਕੇ ਉਹਨੂੰ ਉਹਦੀ ਜਵਾਬਦੇਹੀ ਲੈ ਸਕਦੇ ਨੇ।
ਹੂੰ ਜੀ।
ਫਿਰ ਉਹ ਜੇ ਖਰਾ ਨਾ ਉਤਰੇ ਤਾਂ ਉਹਨੂੰ ਤਨਖਾਹੀਆ ਕਰਾਰ ਦੇ ਕੇ ਤੇ ਉਹਨੂੰ ਸਜ਼ਾ ਲਾ ਸਕਦੇ ਆ। ਕਿਸੇ ਨੂੰ ਛੂਟ ਨਹੀਂ ਹੈ।
ਭਾਈ ਸਾਹਿਬ, ਭਾਈ ਸਾਹਿਬ, ਤੁਸੀਂ ਜਿਹੜੀ ਗੱਲ ਕੀਤੀ ਆ ਕਿ ਉਸ ਵੇਲੇ ਜੋ ਵੀ ਬਾਦਲ ਪਰਿਵਾਰ ਜਾਂ ਬਾਦਲ ਸਾਹਿਬ ਕਹਿੰਦੇ ਸੀ ਉਹੀ ਹੁੰਦਾ ਸੀ, ਤੁਸੀਂ ਵੀ ਉਸ ਪਦਵੀ ਤੇ ਰਹੇ ਜੇ, ਤੁਹਾਡੇ ਤੇ ਵੀ ਕਦੀ ਪ੍ਰੈਸ਼ਰ ਪਿਆ ਸੀ ਇਸ ਤਰ੍ਹਾਂ ਦਾ?
ਜੀ ਜੀ। ਦੇਖੋ, ਸਾਡੇ ਤੇ ਪ੍ਰੈਸ਼ਰ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਅਸੀਂ ਗੁਰਮਤਾ ਕੀਤਾ ਸੀ ਕਿ ਵਿਸਾਖੀ ਸੌ ਸਾਲ ਬਾਅਦ ਆਈ ਆ ਜਿਹੜੀ ਸ਼ਤਾਬਦੀ, ਤੇ ਇਹਨੂੰ ਠੀਕ ਢੰਗ ਨਾਲ ਮਨਾ ਲਓ। ਤੇ ਬਾਦਲ ਸਾਹਿਬ ਨੂੰ ਅਸੀਂ ਇਹ ਵੀ ਕਿਹਾ ਸੀ ਕਿ ਅੱਜ ਤੂੰ ਅਕਾਲੀ ਪੱਗ ਬੱਧੀ ਆ ਨੀਲੀ, ਤੇ ਤੂੰ ਕਹਿ ਸਕਦਾ ਨੂੰ ਕੱਲ੍ਹ ਨੂੰ ਚਿੱਟੀ ਪੱਗ ਵਾਲਾ ਸੀ ਐਮ ਵੀ ਆ ਸਕਦਾ, ਜੋ ਜਿੱਦ ਕਰੂ ਕਿ ਮੈਂ ਹੀ ਸ਼ਤਾਬਦੀਆਂ ਮਨਾਉਣੀਆਂ, ਫਿਰ ਸਾਡੀ ਕੀ ਸਾਡੀ ਕੀ ਥਾਂ ਹੋਊਗੀ?
ਹੂੰ
ਪਰ ਉਸਨੇ ਮੰਨੀ ਨਹੀਂ।
ਜੀ।
ਉਹੀ ਗੱਲ ਹੋਇਆ ਜਦੋਂ ਜਦੋਂ ਮੁੱਖ ਮੰਤਰੀ ਆ ਗਿਆ ਅਮਰਿੰਦਰ ਸਿੰਘ ਤੇ ਉਹਨੇ ਮਨਾਉਣ ਲੱਗਾ ਸਾਢੇ ਪੰਜ ਸੌ ਸਾਲਾ ਸੁਲਤਾਨਪੁਰ ਲੋਧੀ, ਤੇ ਉਦੋਂ ਪ੍ਰਕਾਸ਼ ਬਾਦਲ ਨੇ ਫਿਰ ਲੜਾਈ ਪਾ ਕੇ ਤੇ ਅਕਾਲ ਤਖਤ ਤੋਂ ਹੀ ਹੁਕਮਨਾਮਾ ਜਾਰੀ ਕਰਾਤਾ ਕਿ ਨਹੀਂ, ਕਮੇਟੀ ਮਨਾਊਗੀ।
ਹੂੰ ਓਕੇ।
ਤੋ ਇਹ ਇਹ ਜਿਹੜਾ ਦਬਾਅ ਜਿਹੜੇ ਨੇ ਪ੍ਰਕਾਸ਼ ਸਿੰਘ ਬਾਦਲ ਨੇ ਤੇ ਕਮੀਜ਼ ਦੀ ਤਰ੍ਹਾਂ ਜਥੇਦਾਰ ਬਦਲੇ ਨੇ ਕਿ ਜਿਹੜਾ ਨਹੀਂ ਮੰਨਦਾ ਉਹਨੂੰ ਪਾਸੇ ਕਰੋ, ਜਿਹੜਾ ਨਹੀਂ ਮੰਨਦਾ ਉਹਨੂੰ ਪਾਸੇ ਕਰੋ। ਅਸੀਂ ਤੇ ਉਹਨੂੰ ਇਹ ਕਿਹਾ ਸੀ ਕਿ ਵਿਸਾਖੀ ਇਕੱਠੇ ਮਨਾ ਲਓ, ਤੇ ਉਹਨੇ ਸਾਨੂੰ ਪਾਸੇ ਕਰਤਾ।
ਤੁਸੀਂ ਬਹੁਤ ਇੰਪੋਰਟੈਂਟ ਭਾਈ ਸਾਹਿਬ, ਤੁਸੀਂ ਬਹੁਤ ਇੱਕ ਇੰਪੋਰਟੈਂਟ ਇਸ਼ੂ ਰੇਜ਼ ਕੀਤਾ ਵਾ ਕਿ ਬਾਦਲ ਸਾਹਿਬ ਜਿਹਨੂੰ ਚਾਹੁੰਦੇ ਸੀ ਉਹਨੂੰ ਪਾਸੇ ਕਰ ਦਿੰਦੇ ਸੀ, ਜਿਹਨੂੰ ਚਾਹੁੰਦੇ ਸੀ ਉਹਨੂੰ ਨਿਯੁਕਤ ਕਰ ਦਿੰਦੇ ਸੀ।
ਜੀ
ਤੁਹਾਨੂੰ ਲੱਗਦਾ ਵਾ ਕੋਈ ਸਿਸਟਮ ਹੋਣਾ ਚਾਹੀਦਾ ਵਾ ਨਿਯੁਕਤੀ ਦਾ, ਜਿਹਦੇ 'ਚ ਯੋਗਤਾ ਵੀ ਨੂੰ ਵੀ ਪਰਖੀ ਜਾਵੇ ਔਰ ਫਿਰ ਹਟਾਉਣ ਦਾ ਵੀ ਸਿਸਟਮ ਹੋਣਾ ਚਾਹੀਦਾ ਵਾ?
ਜੀ
ਇਹਦੇ ਬਾਰੇ ਤੁਸੀਂ ਕਦੀ ਸੁਝਾਅ ਦਿੱਤਾ ਜਾਂ ਕਿਸੇ ਹੋਰ ਨੇ ਸੁਝਾਅ ਦਿੱਤਾ?
ਇਹ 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 ਸਿਸਟਮ ਅੱਜ ਇਹ ਸਿਸਟਮ ਅੱਜ ਨਹੀਂ ਜੀ ਬਣੇ, ਗੁਰੂ ਕਾਲ ਤੋਂ ਬਣੇ ਨੇ। ਪੰਜਾਂ ਸਿੱਖਾਂ ਦੀ ਪੰਚਾਇਤ ਗੁਰੂ ਪਾਤਸ਼ਾਹ ਨੇ ਬਣਾਈ ਆ ਤੇ ਤਿੰਨ ਸੌ ਸਾਲਾਂ ਉਹਦੀ ਵਿਸਾਖੀ ਉਹਦਾ ਦਿਹਾੜਾ ਹੀ ਉਹ ਸੀਗਾ ਜਦ ਤਿੰਨ ਸੌ ਸਾਲਾਂ ਸ਼ਤਾਬਦੀ ਸੀ। ਉਹ ਇਸੇ ਇਸੇ ਪ੍ਰਥਾ ਦੀ, ਇਸੇ ਪੰਚਾਇਤ ਦੀ, ਇਸੇ ਸਿਸਟਮ ਦੀ ਉਹ ਸ਼ਤਾਬਦੀ ਸੀ ਜਿਹੜਾ ਗੁਰੂ ਸਾਹਿਬ ਸਾਨੂੰ ਦੇ ਗਏ।
ਹੂੰ
ਪੰਜ ਸਿੰਘ ਜਿਹੜੇ ਨੇ ਉਹ ਗੁਰੂ ਸਾਹਿਬ ਜੀ ਦੀ ਦੇਣ ਆ। ਪੰਥ ਤੇ ਗ੍ਰੰਥ ਦਾ ਸਿਧਾਂਤ ਜਿਹੜਾ, ਪੰਜ ਪਿਆਰੇ ਗੁਰੂ ਸਾਹਿਬ ਦਾ ਸਰੀਰ ਮੰਨੇ ਗਏ ਨੇ। ਤੇ ਗੁਰੂ ਕਾਲ ਤੋਂ ਜਦੋਂ ਗੁਰੂ ਸਾਹਿਬ ਤੋਂ ਬਾਅਦ ਅੱਜ ਤੱਕ ਵੀ ਸਾਨੂੰ ਅੰਮ੍ਰਿਤਪਾਨ ਦੀ ਦਾਤ ਲਈ ਆ ਸਿੱਖ ਨੇ, ਤਾਂ ਪੰਜਾਂ ਸਿੱਖਾਂ ਤੋਂ ਲਈ ਆ।
ਹੂੰ ਹੂੰ
ਪੰਜ ਸਾਹਿਬ ਪੰਜ ਸਿੱਖਾਂ ਦੀ ਅਗਵਾਈ ਗੁਰੂ ਸਾਹਿਬ ਜੀ ਦੀ ਫਿਜ਼ੀਕਲੀ ਅਗਵਾਈ ਮੰਨੀ ਗਈ, ਆਤਮਾ ਗ੍ਰੰਥ ਪ੍ਰਾਣ ਪੰਥ।
ਪਤਾ ਲੱਗਾ ਜੀ ਕਿ ਜਿਸ ਵੇਲੇ ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਅਕਾਲ ਤਖਤ ਤੇ ਬਿਰਾਜਮਾਨ ਸਨ, ਉਸ ਵੇਲੇ ਕੋਈ ਸਿਸਟਮ ਵਿਧੀ ਵਿਧਾਂਤ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਉਸ ਬਾਰੇ ਕੋਈ ਜਾਣਕਾਰੀ ਹੈ ਤੁਹਾਨੂੰ?
ਜੀ ਜੀ ਦੇਖੋ, ਇੱਕ ਇੱਕ ਜਦੋਂ ਮੈਨੂੰ ਹਟਾਇਆ ਗਿਆ ਉਦੋਂ ਇੱਕ ਸਾਬਕਾ ਜੱਜ ਨੂੰ ਇਹਨਾਂ ਨੇ ਲਾਇਆ ਸੀ ਕਿ ਵਿਧੀ ਵਿਧਾਨ ਬਣਾਓ, ਤੇ ਉਹਨੇ ਵਿਧੀ ਵਿਧਾਨ ਜਿਹੜੇ ਬਣਾਏ, ਉਹਨੇ ਵਿਧੀ ਵਿਧਾਨ ਇਹ ਬਣਾਇਆ ਕਿ ਉਹ ਗ੍ਰੈਜੂਏਟ ਹੋਵੇ, ਗ੍ਰੈਜੂਏਸ਼ਨ ਕੀਤੀ ਹੋਵੇ, ਉਹਨੇ ਕਦੀ ਉਮਰ ਕੈਦ ਨਾ ਕੱਟੀ ਹੋਵੇ, ਉਹਨੇ ਕਦੀ ਜੇਲ੍ਹ ਨਾ ਕੱਟੀ ਹੋਵੇ। ਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਇੱਕੋ ਹੀ ਗੱਲ ਲਿਖ ਦਿਓ ਕਿ ਰਣਜੀਤ ਸਿੰਘ ਨਾ ਹੋਵੇ, ਤੁਸੀਂ ਕਾਹਨੂੰ ਇਹ ਬਣਾਉਂਦੇ? ਅਸੀਂ ਜੋ ਵਿਧੀ ਵਿਧਾਨ ਜਿਹੜੇ ਇਹਦੇ ਆ, ਇਹ ਇਕੱਲੇ ਜਥੇਦਾਰ ਦੇ ਨਹੀਂ ਬਣ ਸਕਦੇ।
ਜੀ
ਜਥੇਦਾਰ ਇੱਕ ਬੁਲਾਰਾ ਹੈ ਪੰਜਾਂ ਸਿੱਖਾਂ ਦਾ।
ਜੀ।
ਅਕਾਲ ਤਖਤ ਦੇ ਉੱਤੇ ਪੰਜ ਸਿੰਘਾਂ ਦਾ ਜਿਹੜਾ ਆਮ ਸਹਿਮਤੀ ਦਾ ਮਤਾ ਹੈ ਉਹੀ ਗੁਰਮਤਾ ਅਖਵਾਉਂਦਾ ਹੈ। ਚਾਰ ਸਿੱਖ ਇੱਕ ਪਾਸੇ ਹੋਣ, ਇੱਕ ਪਾਸੇ ਇੱਕ ਸਿੱਖ ਹੋਵੇ ਤੇ ਚਾਰ ਸਿੱਖ ਉਹਨੂੰ ਨਹੀਂ ਪ੍ਰਵਾਨਗੀ ਦੇ ਸਕਦੇ। ਪੰਜਾਂ ਸਿੱਖਾਂ ਦੀ ਆਮ ਸਹਿਮਤੀ ਦਾ ਗੁਰਮਤਾ ਹੁੰਦਾ, ਉਹਨੂੰ ਉਹਨੂੰ ਜਥੇਦਾਰ ਅਕਾਲ ਤਖਤ ਸੁਣਾਉਂਦਾ।
ਸ਼੍ਰੀ ਅਕਾਲ ਤਖਤ ਸਾਹਿਬ ਔਰ ਬਾਕੀ ਤਖਤਾਂ ਦੀ ਮਰਿਆਦਾ ਕਾਇਮ ਕਰਨ ਵਾਸਤੇ ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਮਰਿਆਦਾ ਕਾਇਮ ਕਰਨ ਵਾਸਤੇ ਕੀ ਕਰਨ ਦੀ ਲੋੜ ਆ?
ਦੇਖੋ, ਜਿਹੜੀ ਅਕਾਲ ਤਖਤ ਦੀ ਗੱਲ ਹੈ ਉਹ ਤਾਂ ਮੈਂ ਤੁਹਾਨੂੰ ਦੱਸ ਗੁਰੂ ਕਾਲ ਤੋਂ ਬਣੀ ਹੋਈ ਹੈ ਸਾਡੀ। ਇਹ ਪ੍ਰਬੰਧਕ ਕਮੇਟੀ ਬਣਨ ਤੋਂ ਅਕਾਲ ਤਖਤ ਜਿਉਂਦਾ ਸੀ, ਅਕਾਲ ਤਖਤ ਤੋਂ ਹੁਕਮਨਾਮੇ ਹੁੰਦੇ ਸੀ, ਅਕਾਲ ਤਖਤ ਤੋਂ ਰਹਿਨਮਾਈ ਮਿਲਦੀ ਸੀ।
ਹੂੰ
ਪ੍ਰਬੰਧਕ ਕਮੇਟੀ ਦਾ ਸੰਵਿਧਾਨ ਜਿਹੜਾ ਉਹ ਪ੍ਰਬੰਧਕ ਕਮੇਟੀ ਦਾ ਸਰਕਾਰ ਨੇ ਬਣਾ ਰੱਖਿਆ ਉੱਨੀ ਸੌ ਪੱਚੀ।
ਹੂੰ ਹੂੰ
ਸਿਰਫ ਇਹ ਆ ਕਿ ਜਿਹੜੀ ਪ੍ਰਬੰਧਕ ਕਮੇਟੀ ਆ ਉਹ ਉਹ ਬਣਾਈ ਆ ਸਰਕਾਰ ਨੇ ਤੇ ਸਿਧਾਂਤ ਬਣਾਏ ਨੇ ਗੁਰੂ ਸਾਹਿਬ ਨੇ। ਗੁਰੂ ਸਾਹਿਬ ਦੇ ਸਿਧਾਂਤ ਦੇ ਵਿੱਚ ਪ੍ਰਬੰਧਕ ਕਮੇਟੀ ਦਖਲਅੰਦਾਜ਼ੀ ਨਹੀਂ ਕਰ ਸਕਦੀ।
ਬਿਲਕੁਲ ਠੀਕ ਹੈ, ਬਹੁਤ ਮਿਹਰਬਾਨੀ ਭਾਈ ਸਾਹਿਬ, ਧੰਨਵਾਦ।
ਧੰਨਵਾਦ ਜੀ, ਧੰਨਵਾਦ।